ਪੂਰੇ ਛਪੰਜਾ ਸਾਲਾਂ ਬਾਅਦ ਪਰਿਵਾਰ ਵਿੱਚ ਲਿਆ ਧੀ ਨੇ ਜਨਮ, ਖੁਸ਼ ਹੋ ਕੇ ਕੀਤਾ ਵਿਆਹ ਤੋਂ ਵੱਧ ਖਰਚਾ। ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਕੋਈ ਕਹਿ ਦਿੰਦਾ ਏ ਕਿ ਘਰ ਵਿੱਚ ਸਿਰਫ ਮੁੰਡਾ ਹੀ ਹੋਣਾ ਚਾਹੀਦਾ ਏ, ਪਰ ਉੱਥੇ ਹੀ ਕੁਝ ਗਿਣਵੇਂ ਚੁਣਵੇਂ ਪਰਿਵਾਰ ਐਦਾਂ ਦੇ ਹੁੰਦੇ ਨੇ ਜਿਹੜੇ ਧੀ ਦੇ ਜਨਮ ਦੀ ਖੁਸ਼ੀ ਉੱਤੇ ਪੁੱਤ ਦੇ ਜਨਮ ਤੋਂ ਵੀ ਵੱਧ ਸ਼ਗਨ ਮਨਾਉਂਦੇ ਨੇ, ਜਿਵੇਂ ਕਿ ਇਸ ਪਰਿਵਾਰ ਨੇ ਕੀਤਾ। ਦਰਅਸਲ ਇਸ ਪਰਿਵਾਰ ਵਿੱਚ ਪੂਰੇ ਛਪੰਜਾ ਸਾਲਾਂ ਬਾਅਦ ਧੀ ਨੇ ਜਨਮ ਲਿਆ। ਪਰਿਵਾਰ ਇੰਨਾ ਖੁਸ਼ ਸੀ ਕਿ ਸਾਰੇ ਹੀ ਹਸਪਤਾਲ ਵਿੱਚ ਲੱਡੂ ਵੰਡੇ ਅਤੇ ਜਦੋਂ ਨਵ ਜੰਮੀ ਧੀ ਨੂੰ ਘਰ ਲੈ ਕੇ ਆਏ ਤਾਂ ਬਰਾਤ ਵਾਂਗ ਗੱਡੀਆਂ ਸਜਾ ਕੇ ਲੈ ਕੇ ਆਏ। ਘਰ ਵਿੱਚ ਸਾਰੇ ਹੀ ਪਰਿਵਾਰ ਤੇ ਰਿਸ਼ਤੇਦਾਰਾਂ ਨੇ ਪਟਾਕੇ ਚਲਾ ਕੇ ਸਵਾਗਤ ਕੀਤਾ। ਘਰ ਨੂੰ ਅੰਦਰੋਂ ਵੀ ਪੂਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ। ਸਾਰਿਆਂ ਵਿੱਚ ਇੰਨੀ ਖੁਸ਼ੀ ਸੀ ਕਿ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਸੀ। ਸੋ ਅੱਜ ਕੱਲ੍ਹ ਦੇ ਸਮੇਂ ਵਿੱਚ ਧੀਆਂ ਵੀ ਪੁੱਤਾਂ ਦੇ ਬਰਾਬਰ ਕੰਮ ਕਰਦੀਆਂ ਨੇ ਅਤੇ ਬਹੁਤ ਸਾਰੇ ਪਰਿਵਾਰ ਤਾਂ ਇਹੋ ਜਿਹੇ ਨੇ ਜਿੱਥੇ ਪੁੱਤਾਂ ਦੇ ਘਰੋਂ ਕੱਢੇ ਹੋਏ ਮਾਂ-ਪਿਓ ਨੂੰ ਧੀਆਂ ਪੁੱਤ ਬਣ ਕੇ ਸਾਂਭਦੀਆਂ ਨੇ। ਸੋ ਪੁੱਤ ਹੋਵੇ ਜਾਂ ਧੀ, ਇਹ ਨਹੀਂ ਪਤਾ ਹੁੰਦਾ ਕਿਹੜਾ ਕਦੋਂ ਕੰਮ ਆ ਜਾਵੇ। ਕਦੇ ਵੀ ਕਿਸੇ ਵਿੱਚ ਕੋਈ ਵੀ ਫਰਕ ਨਹੀਂ ਰੱਖਣਾ ਚਾਹੀਦਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।